ਰੂਸ ਤੇ ਯੂਕਰੇਨ ਦਰਮਿਆਨ ਵੱਡਾ ਯੁੱਧ ਜਿਹੜਾ ਛਿੜਿਆ ਹੋਇਆ, ਤਿੰਨ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਇਸ ਯੁੱਧ ਨੂੰ ਚੱਲਦਿਆਂ। ਇਸ ਜੰਗ ਨੂੰ ਲੈ ਕੇ ਜਿੱਥੇ ਰਾਸ਼ਟਰਪਤੀ ਡੋਨਾਲਡ ਟਰੰਪ ਕਈ ਵਾਰ ਗੱਲਬਾਤ ਰਾਹੀਂ ਇਸ ਜੰਗ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ, ਪਰ ਉੱਥੇ ਇਹ ਜੰਗ ਰੁਕਣ ਦੀ ਥਾਂ ਹੋਰ ਜਿਹੜੀ ਆ ਤਿੱਖੀ ਹੁੰਦੀ ਜਾ ਰਹੀ ਆ, ਹੋਰ ਘਾਤਕ ਜੰਗ ਹੁੰਦੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਜਿੱਥੇ ਯੂਕਰੇਨ ਨੇ ਬੀਤੇ ਦਿਨ ਹੀ ਰੂਸ ਤੇ ਵੱਡਾ ਹਮਲਾ ਕੀਤਾ ਸੀ, ਜਿਸ ਵਿੱਚ ਕਿ ਚੌਦਾਂ ਸੌ ਦੇ ਕਰੀਬ ਜਹਾਜ਼ਾਂ ਨੂੰ ਨੁਕਸਾਨ ਪਹੁੰਚਾਇਆ ਸੀ ਰੂਸ ਦੇ, ਤਾਂ ਉਧਰ ਹੁਣ ਰੂਸ ਨੇ ਵੀ ਮੂੰਹ ਤੋੜਵਾਂ ਜਵਾਬ ਯੂਕਰੇਨ ਨੂੰ ਦੇ ਦਿੱਤਾ ਹੈ ਤੇ ਯੂਕਰੇਨ 'ਚ ਵੱਡਾ ਹਮਲਾ ਕਰ ਦਿੱਤਾ ਹੈ। ਡਰੋਨ ਰਾਹੀਂ ਵੱਡੇ ਹਮਲੇ ਹੋਏ ਆ ਤੇ ਅੰਕੜੇ ਕੁਝ ਸਾਹਮਣੇ ਆਏ ਨੇ, ਜਿਸ ਦੇ ਚੱਲਦਿਆਂ ਬਲੂਦੋ ਜਿਹੜੇ ਰਾਸ਼ਟਰਪਤੀ ਨੇ ਜ਼ੈਲੈਂਸਕੀ, ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਤੇ ਯੂਕਰੇਨ ਦੇ ਆਪਰੇਸ਼ਨ ਸਪਾਈਡਰ ਵਿਊ ਦੇ ਦਾ ਜਿਹੜਾ ਰੂਸ ਨੇ ਬਦਲਾ ਲਿਆ ਹੈ ਤੇ ਦੱਸ ਦਈਏ ਕਿ ਚਾਰ ਸੌ ਤੋਂ ਵੱਧ ਡਰੋਨ ਤੇ ਚਾਲੀ ਤੋਂ ਵੱਧ ਬਲੈਸਟਿਕ ਮਿਜ਼ਾਈਲਾਂ ਨਾਲ ਹਮਲਾ ਕੀਤਾ ਗਿਆ ਯੂਕਰੇਨ ਤੇ। ਰੂਸ ਵੱਲੋਂ ਇਹ ਹਮਲਾ ਹੋਇਆ ਅਤੇ ਮੂੰਹ ਜਿਹੜਾ ਇੱਕ ਬਦਲਾ ਲਿਆ ਗਿਆ ਜੋ ਆਪਰੇਸ਼ਨ ਯੂਕਰੇਨ ਨੇ ਚਲਾਇਆ ਹੋਇਆ ਉਸ ਦਾ। ਯੂਕਰੇਨ 'ਚ ਮਾਰੇ ਗਏ ਕਈ ਲੋਕ ਤੇ ਦਰਜਨਾਂ ਦੇ ਕਰੀਬ ਜਿਹੜੇ ਆ ਜ਼ਖਮੀ ਹੋ ਗਏ ਨੇ। ਤਾਂ ਬਹੁਤ ਸਾਰੇ ਜਿਹੜੇ ਲੋਕ ਮਾਰੇ ਗਏ ਨੇ, ਤਾਂ ਉੱਥੇ ਹੀ ਦਰਜਨਾਂ ਦੇ ਕਰੀਬ ਜਿਹੜੇ ਆ ਉਹ ਲੋਕ ਜ਼ਖਮੀ ਵੀ ਹੋਏ ਨੇ। ਤਾਂ ਇਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਜੰਗ ਦਿਨੋ ਦਿਨ ਘਾਤਕ ਹੁੰਦੀ ਜਾ ਰਹੀ ਹੈ, ਜਿੱਥੇ ਪਹਿਲਾਂ ਹੀ ਕਈ ਹਜ਼ਾਰ ਲੋਕ ਮਾਰੇ ਗਏ ਨੇ, ਕਈ ਲੱਖਾਂ ਕਰੋੜਾਂ ਰੁਪਏ ਦਾ ਜਿਹੜਾ ਘਰ ਮਕਾਨ ਢਹਿ ਢੇਰੀ ਕਰ ਦਿੱਤੇ ਗਏ ਨੇ, ਸਰਕਾਰੀ ਜਿਹੜੇ ਅਦਾਰੇ ਆ ਉਹ ਖਤਮ ਕਰ ਦਿੱਤੇ ਗਏ ਨੇ ਯੂਕਰੇਨ ਦੇ। ਤਾਂ ਇਸ ਦੇ ਬਾਵਜੂਦ ਵੀ ਯੂਕਰੇਨ ਅਤੇ ਰੂਸ ਆ ਉਹ ਜੰਗਬੰਦੀ ਵੱਲ ਨਹੀਂ ਵਧ ਰਿਹਾ, ਸੀਜ਼ ਫਾਇਰ ਵੱਲ ਨਹੀਂ ਵਧ ਰਿਹਾ, ਸਗੋਂ ਇੱਕ ਤੋਂ ਇੱਕ ਵੱਡਾ ਹਮਲਾ ਇੱਕ ਦੂਜੇ ਤੇ ਕਰ ਰਿਹਾ। ਇਹ ਹਮਲਾ ਉਸ ਸਮੇਂ ਹੋਇਆ ਜਦੋਂ ਰਾਸ਼ਟਰਪਤੀ ਡੋਨਾਲਡ ਟਰੰਪ ਦੋਵੇਂ ਦੇਸ਼ਾਂ ਨੂੰ ਸੀਜ਼ ਫਾਇਰ ਕਰਨ ਦੇ ਲਈ ਗੱਲਬਾਤ ਕਰ ਰਹੇ ਨੇ, ਪਰ ਇਸ ਗੱਲਬਾਤ ਦਾ ਕੋਈ ਜ਼ਿਆਦਾ ਅਸਰ ਹੁੰਦਾ ਨਜ਼ਰ ਨਹੀਂ ਆ ਰਿਹਾ ਕਿ ਰੂਸ ਨੇ ਫਿਰ ਜਿਹੜਾ ਯੂਕਰੇਨ ਤੇ ਜਿਹੜਾ ਹਮਲਾ ਕਰ ਦਿੱਤਾ ਤੇ ਯੂਕਰੇਨ ਦੇ ਹਮਲੇ ਨਾਲ ਹੁਣ ਤੱਕ ਜਿਹੜੇ ਆ ਚੌ ਇਕਤਾਲੀ ਜਹਾਜ਼ ਆ ਜਿਹੜੇ ਉਹ ਨੁਕਸਾਨੇ ਗਏ ਨੇ। ਤਾਂ ਇਕਤਾਲੀ ਜਿਹੜੇ ਆ ਨੁਕਸ ਉਹ ਜਹਾਜ਼ ਨੁਕਸਾਨੇ ਗਏ ਨੇ, ਤਾਂ ਹੁਣ ਤੱਕ ਕਾਫੀ ਗਿਣਤੀ ਵਿੱਚ ਜਹਾਜ਼ਾਂ ਦਾ ਜਿਹੜਾ ਨੁਕਸਾਨ ਹੈ ਯੂਕਰੇਨ ਨੇ ਕਰ ਦਿੱਤਾ ਰੂਸ ਦੇ। ਤੇ ਰੂਸ ਯੂਕਰੇਨ ਦੇ ਰਾਸ਼ਟਰਪਤੀ ਵਲੋਦੋਮੀਰ ਜ਼ੈਲੈਂਸਕੀ ਨੇ ਇੱਕ ਇਹ ਜਾਣਕਾਰੀ ਜਿਹੜੀ ਸਾਂਝੀ ਕੀਤੀ, ਉਹਨਾਂ ਨੇ ਟਵੀਟ ਕਰਕੇ ਸਾਰੀ ਗੱਲਬਾਤ ਦੱਸੀ ਆ। ਪਰ ਜਿੱਥੇ ਦੇਖ ਰਹੇ ਹਾਂ ਕਿ ਗੱਲਬਾਤ ਰਾਹੀਂ ਜਿਹੜੀ ਆ ਸੀਜ਼ ਫਾਇਰ ਕਰਨ ਦੇ ਲਈ ਕੋਸ਼ਿਸ਼ਾਂ ਚੱਲ ਰਹੀਆਂ ਨੇ, ਪਰ ਇਸ ਸਭ ਦੇ ਦਰਮਿਆਨ ਪਿੱਛੇ ਹਟਣ ਦੀ ਥਾਂ ਦੋ ਤੋਂ ਤਿੰਨ ਕਦਮ ਜਿਹੜੇ ਦੋਵੇਂ ਦੇਸ਼ ਅੱਗੇ ਵਧ ਰਹੇ ਨੇ ਤੇ ਇੱਕ ਦੂਜੇ ਤੇ ਧਾ ਘਾਤ ਲਗਾ ਕੇ ਵੱਡੇ ਤੋਂ ਵੱਡੇ ਹਮਲੇ ਕਰ ਰਹੇ ਨੇ ਤੇ ਵੱਡੇ ਤੋਂ ਵੱਡੇ ਆਪਰੇਸ਼ਨ ਚਲਾਏ ਜਾ ਰਹੇ ਨੇ। ਤਾਂ ਉੱਥੇ ਹੀ ਬਹੁਤ ਸਾਰੇ ਦੇਸ਼ ਉਹ ਵੀ ਨੇ ਜਿਹੜੇ ਇਹ ਚਾਹ ਰਹੇ ਨੇ ਕਿ ਇਹ ਜੰਗ ਰੁਕਣੀ ਚਾਹੀਦੀ ਹੈ, ਭਾਵੇਂ ਜਰਮਨ ਹੋਵੇ, ਭਾਵੇਂ ਕੋਈ ਵੀ ਕੰਟਰੀ ਆ। ਉਹ ਬਹੁਤ ਸਾਰੇ ਇਸੇ ਗੱਲ ਤੇ ਜਿਹੜੇ ਆ ਜ਼ਿਆਦਾ ਦਬਾਅ ਪਾ ਰਹੇ ਆ, ਜ਼ਿਆਦਾ ਦਬਾਅ ਜਾਂ ਜ਼ਿਆਦਾ ਜ਼ੋਰ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਇਹ ਜਿਹੜੀ ਜੰਗ ਹੈ ਰੂਸ ਤੇ ਯੂਕਰੇਨ ਦਰਮਿਆਨ ਚੱਲੀ ਹੈ, ਇਸ ਤੇ ਹੁਣ ਰੋਕ ਲੱਗਣੀ ਚਾਹੀਦੀ ਹੈ, ਇਸ ਦੋਵਾਂ ਦੇਸ਼ਾਂ ਵਿੱਚ ਸੀਜ਼ ਫਾਇਰ ਹੋਣਾ ਚਾਹੀਦਾ ਤਾਂ ਕਿ ਲੋਕਾਂ ਦੀ ਜਿਹੜੀ ਅਜਾਈਂ ਜਾਨ ਨਾ ਜਾਵੇ, ਜਿਹੜਾ ਯੂਕਰੇਨ ਆ ਉਹ ਬਿਲਕੁਲ ਖਤਮ ਨਾ ਹੋ ਜਾਵੇ ਜਾਂ ਰੂਸ ਤੇ ਕੋਈ ਹੋਰ ਵੱਡਾ ਹਮਲਾ ਨਾ ਹੋ ਸਕੇ। ਤਾਂ ਅਜਿਹੇ ਵਿੱਚ ਦੋਵਾਂ ਦੇਸ਼ਾਂ ਦੇ ਲਈ ਬਹੁਤ ਸਾਰੇ ਦੇਸ਼ ਜਿਹੜੇ ਚਿੰਤਤ ਚਿੰਤਤ ਵੀ ਦਿਖਾਈ ਦੇ ਰਹੇ ਨੇ। ਤਾਂ ਹੁਣ ਦੇਖਣਾ ਹੋਏਗਾ ਕਿ ਦੋਵੇਂ ਦੇਸ਼ ਇਸ ਸਾਰੇ ਮਸਲੇ ਚੋਂ ਕਿਵੇਂ ਬਾਹਰ ਆਉਂਦੇ ਨੇ, ਕੀ ਇਹ ਲੰਬਾ ਸਮਾਂ ਜੰਗ ਚੱਲੇਗੀ ਜਾਂ ਫਿਰ ਕੁਝ ਸਮੇਂ ਦੇ ਲਈ ਇਹ ਵੱਡੇ ਹਮਲੇ ਕੀਤੇ ਗਏ ਨੇ।